ਹੈਰੀ, ਤੂੰ ਏਦਾਂ ਮੂੰਹ ਕਾਹਤੇ ਬਣਾ ਕੇ ਬੈਠਾ ਆ?
ਪਹਿਲਾਂ ਮੈਨੂੰ ਇੱਕ ਗੱਲ ਦੱਸੋ, ਗੱਡੀ ਕਿਹਦੀ ਆ?
ਗੱਡੀ ਪੁੱਤ ਤੇਰੀ ਆ ਗੱਡੀ।
ਨਹੀਂ, ਗੱਡੀ ਮੇਰੀ ਆ।
ਹਾਂ।
ਨਾ ਮੈਨੂੰ ਚਲਾਉਣ ਦਿੰਦੇ ਆ।
ਹਾਂ।
ਤੇ ਜਦੋਂ ਵਿੱਚ ਬਹਿਣਾ, ਮੈਨੂੰ ਪਿੱਛੇ ਬਿਠਾ ਦਿੰਦੇ ਆ, ਤੇ ਜਦੋਂ ਕਵਰ ਪਾਉਣਾ ਹੁੰਦਾ ਉਦੋਂ ਹੈਰੀ ਕਿੱਥੇ, ਜਦੋਂ ਬੈਕ ਕਰਨੀ ਹੁੰਦੀ ਤਾਂ ਹੈਰੀ ਕਿੱਥੇ, ਓਦਾਂ ਮੈਂ ਲਾਗੇ ਨਹੀਂ ਲੱਗਣ ਦਿੰਦੇ ਗੱਡੀ ਦੇ।
ਮੇਰੀ ਗੱਲ ਸੁਣ ਲੈ, ਮੇਰੀ ਗੱਲ ਸੁਣ ਲੈ ਬਾਬਾ, ਮੈਂ ਗੱਡੀ ਸਿਰਫ ਚਲਾਉਣਾ ਆ।
ਹਾਂ।
ਇੱਕੋ ਹੀ ਜ਼ਿੰਮੇਵਾਰੀ ਆ ਮੇਰੇ ਤੋਂ। ਤੂੰ ਕਲੀਂਡਰ ਵੀ ਤੂੰ ਬਣਿਆ, ਪਿੱਛੇ ਵੀ ਤੂੰ ਬਹਿਣਾ, ਕਵਰ ਵੀ ਤੂੰ ਚਲਾਉਣਾ, ਧੋਣੀ ਵੀ ਗੱਡੀ ਤੂੰ। ਤੈਨੂੰ ਮੈਂ ਕਿੰਨੀਆਂ ਜ਼ਿੰਮੇਵਾਰੀਆਂ ਦਿੱਤੀਆਂ ਆ ਪਾਪਾ ਪਾਸੇ ਨੂੰ।
ਉਹ ਤੂੰ ਜ਼ਿੰਮੇਵਾਰੀਆਂ ਆਪ ਹੀ ਸਾਂਭ ਜਿਹੜੀਆਂ ਇਹਨੂੰ ਦਿੱਤੀ ਆ। ਅੱਛਾ, ਆਪ ਤੇ ਜਿਹੜੀਆਂ ਤੂੰ ਜ਼ਿੰਮੇਵਾਰੀਆਂ ਦਿੱਤੀਆਂ, ਇਹਨੂੰ ਨਹੀਂ ਲੋੜ। ਗੱਡੀ ਇਹਦੀ ਆ, ਇਹ ਹਜੇ ਨਿਆਣਾ ਆ, ਇਹਨੂੰ ਤਾਂ ਜਰਾ ਪਾਲਦੇ ਆ, ਜੇ ਗੱਡੀ ਹੋਰ ਲੈ ਦਊਂਗਾ ਮੈਂ ਇਹਨੂੰ।
ਲੈ, ਤੂੰ ਚੜਾ ਲਾ ਭੂਏ ਨੂੰ।
ਹਾਂ।
ਗੱਡੀ ਹੋਰ ਲੈ।
ਗੱਡੀ ਚਲਾਉਣ ਦਵਾਂ ਉਹਨੂੰ ਏਡੇ ਕੁ ਨੂੰ?
ਤੇ ਹੋਰ ਕਹੀਏ, ਜੇ ਇਹਨੂੰ ਕਹੇ ਤੇ ਸਿਖਾ ਦਿਆ ਕਰ ਥੋੜੀ ਮਾੜੀ ਕੋਲ ਬਹਿ ਕੇ।
ਉਹ ਪਾਪਾ, ਇਹ ਲਾਇਸੈਂਸ ਨਹੀਂ ਬਣਿਆ, ਨਿੱਕਾ ਆ।
ਓਏ, ਉੱਥੇ ਕਿੱਥੇ ਬਈ ਫੜਦੇ ਫਿਰਦੇ ਆ, ਕਿੱਥੇ ਪੁਲਿਸ ਖੜੀ ਆ ਥਾਂ ਥਾਂ ਕਿਤੇ।
ਇਹ ਫਸਾਊਗਾ।
ਓ ਪਾਪਾ, ਹਾਏ ਰੱਬਾ। ਪਾਪਾ, ਹੁਣ ਪਤਾ ਕਿੰਨੀ ਸਖਤਾਈ ਆ? ਹੁਣ ਇੱਕ ਰੂਲ ਬਣਿਆ ਆ, ਜੇ ਨਿਆਣਾ 18 ਸਾਲ ਤੋਂ ਥੱਲੇ ਕੋਈ ਮੋਟਰਸਾਈਕਲ, ਗੱਡੀ ਚਲਾਉਂਦਾ ਨਾ, ਤੇ ਸਿੱਧਾ ਹੀ ਮਾਂ ਪਿਓ ਹੀ ਅੰਦਰ ਜੇਲ੍ਹ 'ਚ ਕਰਦੇ ਆ।
ਮੈਂ ਇੱਕੋ ਹੀ ਗੱਲ, ਜੇ ਕੱਲ ਨੂੰ ਚੱਲਦਾ ਫੜਿਆ, ਮੈਂ ਨਾ ਇਹਦੇ ਬਾਬੇ ਨੂੰ ਲੈ ਜਾਓ।
ਬਾਬੇ ਨੂੰ ਲੈ ਜਾਓ।
ਉਹ ਸਿਖਾਉਂਦਾ।
ਇਹ ਬਾਬੇ ਨੂੰ ਬੇਸ਼ੱਕ ਲੈ ਜਾਓ। ਤੇ ਮੋਟਰਸਾਈਕਲ ਕਰਦਾ ਚਲਾਉਂਦਾ, ਉਹ ਤੈਨੂੰ ਦਿੱਤਾ ਹੈ ਮੋਟਰਸਾਈਕਲ
ਆ ਲੈ ਲੈ, ਆ ਲੈ।
ਉਹ ਤਾਂ ਮੈਂ ਦਿੱਤਾ, ਹੁਣ ਤੂੰ ਗੱਡੀ ਦੇ ਦੇ, ਜਾ ਭਰਾਵਾ, ਬਹਿ ਜਾ ਚੁੱਪ ਕਰਕੇ।
ਆ ਗਿਆ, ਪਾਪੇ ਨੇ ਸਾਨੂੰ ਜੇਲ੍ਹ 'ਚ ਕਰਾਉਣਾ ਲੱਗਦਾ।
ਉਹੀ ਤੇ ਗੱਲ।